ਅੱਜ ਮਿੱਤਰੋ ਮੋਗੇ ਮੰਡੀ ਤੇ ਖੜੇ ਆ ਜੀ, ਤੁਹਾਡੇ ਵਾਸਤੇ ਨਾ ਦੋ ਟਰੈਕਟਰ ਲੈ ਕੇ ਆਏ ਆ ਜੀ। ਇੱਕ ਮਹਿੰਦਰਾ 585 DI tractor ਆ ਜੀ ਤੇ ਇੱਕ ਫਾਰਮ ਟਰੈਕ 60 ਟਰੈਕਟਰ ਆ ਜੀ। ਮਾਲਕ ਆਪਣੇ ਕੋਲੇ ਆ, ਲੈਨੇ ਜਾਣਕਾਰੀ, ਸਾਰੀ ਜਾਣਕਾਰੀ ਲਵਾਂਗੇ। ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰਿਓ। ਹਾਂਜੀ ਬਾਈ, ਕੀ ਹਾਲ ਹੈ ਜੀ?
ਕੀ ਹਾਲ ਆ ਵੀਰੇ? ਪਹਿਲੋਂ ਤਾਂ ਸਾਰੇ ਭਰਾਵਾਂ ਜੀ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਵਧੀਆ ਬਾਈ। ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹੋਰ ਠੀਕ ਆ ਅਨਮੋਲ ਵੀਰੇ?
ਹੋਰ ਸਾਰੇ ਵਧੀਆ ਬਾਈ, ਤੁਸੀਂ ਦੱਸੋ?
ਚਲੋ ਠੀਕ ਹੈ ਜੀ।
ਅੱਜ ਆਪਾਂ ਦੋ ਨਗ ਆ ਜੀ,
ਹਾਂਜੀ, ਆਪਣੇ ਕੋਲੇ ਵੀਰੇ ਦੋ ਨਗ ਆ ਜੀ ਅੱਜ।
ਇੱਕ 585 ਤੇ ਇੱਕ ਫਾਰਮ 60।
ਫਾਰਮ 60 ਹੈ ਜੀ।
ਤੇ ਸਾਰਿਆਂ ਤੋਂ ਪਹਿਲਾਂ ਆਪਾਂ ਗੱਲ ਕਰੀਏ 585 ਦੀ।
ਇਹ 585 ਵੀਰੇ 99 ਮਾਡਲ ਆ ਜੀ।
1999 ਮਾਡਲ ਆ।
ਹਾਂਜੀ, ਪੰਜਾਬ ਨੰਬਰ ਆ ਵੀਰੇ ਇਹਦਾ।
ਠੀਕ ਆ, ਪੰਜਾਬ ਦਾ ਟਰੈਕਟਰ ਦਾ ਨੰਬਰ ਆ ਤੇ
ਹਾਂ, ਆਈਡੀ ਪ੍ਰੂਫ ਨਾਲ ਮਿਲ ਜੂਗਾ।
ਆਈਡੀ ਪ੍ਰੂਫ ਸਾਰਾ ਕੁਛ ਨਾਲ ਹਨਾ ਜੀ।
ਹਾਂ, PV 23 number ਹੈ ਜੀ।
ਠੀਕ ਆ ਜੀ, ਪੰਜਾਬ ਨੰਬਰ ਆ PB 23।
ਹਾਂ ਹਾਂ, ਆਈਡੀ ਊਡੀ ਸਾਰਾ ਕੁਝ ਨਾਲ ਹੈਗਾ ਵੀਰੇ ਇਹਦਾ।
ਠੀਕ ਹੈ ਜੀ, ਸਾਰਾ ਸਮਾਨ ਨਾਲ ਆ।
ਹਾਂ,
ਗੱਲ ਕਰੀਏ ਮੂਹਰਲੇ ਟਾਇਰਾਂ ਦੀ ਬਾਈ।
ਮੂਹਰਲੇ ਟਾਇਰ ਬਾਈ ਜੀ ਕੰਪਨੀ ਦੇ, ਗੁੱਡੀਅਰ ਕੰਪਨੀ ਦੇ ਟਾਇਰ ਹੈਗੇ ਆ ਟਰੈਕਟਰ ਦੇ ਜੀ 85 ਤੋਂ 90 ਪਏ।
ਠੀਕ ਹੈ ਜੀ, ਮੂਹਰਲੇ ਟਾਇਰਾਂ ਦੀ ਗੱਲ ਕਰੀਏ 85 ਤੋਂ 90% ਆ ਤੇ ਮਗਰਲੇ ਟਾਇਰਾਂ ਦੀ ਗੱਲ ਕਰੀਏ?
ਮਗਰਲੇ ਟਾਇਰਾਂ ਦੀ ਗੱਲ ਕਰਕੇ ਵੀਰੇ ਕੰਪਨੀ ਦੇ ਟਾਇਰ ਆ ਸੀਐਟ ਦੇ, ਇਹਨਾਂ ਦਾ ਬਿੱਲ ਵੀ ਨਾਲ ਹੈਗਾ ਟਾਇਰਾਂ ਦਾ ਆਪਣੇ ਕੋਲੇ।
ਠੀਕ ਆ ਵੀ ਬਿੱਲ ਨਾਲ ਮਿਲੂ, ਜਮਾਂ ਨਵੇਂ ਟਾਇਰ।
ਹਾਂ, ਚਾਰੇ ਟਾਇਰਾਂ ਦਾ ਬਿੱਲ ਆਪਣੇ ਕੋਲੇ ਪਿਆ, ਠੀਕ ਆ।
ਠੀਕ ਆ ਬਾਈ ਜੀ।
ਤੇ ਇਹ ਟਾਇਰ ਬਾਈ ਜਮਾਂ ਨਵੇਂ ਵਾਂਗੂ ਹੀ ਪਏ ਆ, ਹਜੇ ਤਾਂ ਤੋਂ ਮੰਨ ਲਾ ਆਹ ਧਾਗੇ ਜਿਹੇ ਟੁੱਟੇ ਆ ਤਾਂ ਵਾਲੇ ਪਾਸਿਓਂ, ਨਵੇਂ ਵਾਂਗੂ ਜੋੜੀ ਆ।
ਆ ਸੀਏਟ ਕੰਪਨੀ ਦੇ। ਠੀਕ ਆ, ਰੇਮਾ ਰੋਮਾ ਦਾ ਟਰੈਕਟਰ ਪੂਰਾ ਸਾਫ਼ ਪਿਆ ਹਨਾ ਬਾਈ।
ਹਾਂ, ਡਬਲ ਕਲੱਚ ਆ ਵੀਰੇ, ਚੈੱਕ ਕਰਾ ਦੀ, ਡਬਲ ਕਲੱਚ ਆ, ਰੀਨਾ ਡਬਲ ਕਲੱਚ ਏਜੰਸੀ ਦਾ, ਕੰਪਨੀ ਦਾ।
ਠੀਕ ਆ ਬਾਈ ਜੀ, ਡਬਲ ਕਲੱਚ ਕੰਪਨੀ ਦਾ। ਤੇ ਰੰਗ ਪੇਂਟ ਦੀ ਗੱਲ?
ਰੰਗ ਪੇਂਟ ਦਾ ਬਾਈ ਆਪਣੀ ਗਾਰੰਟੀ ਆ ਫੁੱਲ ਵੀਰੇ। ਆ ਵੇਖੀ ਅਨਮੋਲ ਵੀਰੇ, ਕੈਮਰਾ ਮਾਰ ਕੇ ਚੈੱਕ ਕਰੀ, ਜੋ ਮਾੜਾ ਜਿਹਾ ਵੱਖੀਆਂ ਤੋਂ ਰੰਗ ਬੱਗੋਂ ਨਿਕਲੀ ਆ, ਨਿਕਲੀ ਆ, ਹੋਇਆ ਨਹੀਂ, ਪੇਂਟ ਨਹੀਂ ਹੋਇਆ ਕਦੋਂ।
ਹਾਂਜੀ ਹਾਂਜੀ, ਹਾਂ, ਬਾਕੀ ਰੀਜਨਲ ਆ। ਠੀਕ ਆ ਬਾਈ।
ਰੀਨੇ ਦੀ ਆਪਣੀ ਗਾਰੰਟੀ ਹੋਊ, ਇੰਜਨ ਗੇਅਰ ਦੀ ਆਪਣੀ ਇੰਨੀ ਗਾਰੰਟੀ ਹੋਊ ਅਨਮੋਲ ਵੀ ਬੰਦਾ ਮੇਰੇ ਨਾਲ 100 ਰੁਪਿਆ ਦੇ ਕੇ ਸਿਰਫ ਇੱਕ ਸੌਦਾ ਟੁੱਕ ਲੇ, ਸਿਰਫ 100 ਰੁਪਿਆ।
ਠੀਕ ਆ ਬਾਈ। ਹਾਂਜੀ। ਠੀਕ ਆ ਬਾਈ।
ਮੈਂ ਆਏ ਨਹੀਂ ਇਹਦੇ ਮੈਨੂੰ 10,000 ਰੁਪਿਆ ਸਾਈ ਦੇਵੇ, 100 ਰੁਪਿਆ ਸਾਈ ਦੇ ਕੇ 11 ਹਾਲਾਂ ਦੇ ਟਰੈਕਟਰ ਉਹ ਆ ਕੇ ਟਰੈਕਟਰ ਦੇ ਦੂੰਗਾ।
ਠੀਕ ਆ ਬਾਈ। 100 ਰੁਪਿਆ ਸਾਈ ਦੇ ਦੇਣ ਤੇ ਵਾਹ ਲੈਣ, ਫੇਰ ਸੌਦਾ ਕਰ
ਹਾਂ, ਬਾਹ ਲੈਣ। ਮੈਂ ਨਾ ਆਪਣੀ ਯਾਰ ਇਹ ਟਰੈਕਟਰ ਦੀ ਤਾਂ ਬਾਈ ਫੁੱਲ ਗਾਰੰਟੀ ਆਪਣੀ ਯਾਰ।
ਵੀ ਇੰਨਾ ਸਾਫ ਆ।
ਮੈਂ ਨਾ ਬਾਈ ਯਾਰ ਜੇ ਸਹੀ ਆ ਤਾਂ ਫੇਰ ਹੀ ਆਪਾਂ ਗਾਰੰਟੀ ਦਿੰਨੇ ਆ।
ਠੀਕ ਆ, ਸਮਾਨ ਦੀ ਗੱਲ ਕਰੀਏ ਇਸ ਟਰੈਕਟਰ ਨਾਲ।
ਹਾਂ, ਸਮਾਨ ਬਾਈ ਸਾਰਾ ਪੂਰਾ, ਡੰਡਾ ਫੱਟੀ ਜੋ ਆ, ਡੈਕ ਵਗੈਰਾ ਛਤਰੀ ਵਗੈਰਾ ਲੱਗੀ ਆ, ਇਹ ਆਈਂ ਦਊਂਗਾ ਸਮਾਨ ਮੈਂ, ਇਹ ਨਹੀਂ ਸੌਦਾ ਕਰਕੇ ਕਹੂੰਗਾ ਵੀ ਮੈਂ ਆਹ ਆਈਟਮ ਲਾਉਂਗਾ।
ਠੀਕ ਆ ਬਾਈ। ਠੀਕ ਆ।
ਜੋ ਸਮਾਨ ਵੀਡੀਓ ਤੇ ਤੂੰ ਦਿਖਾਈ ਜਾਂਦਾ ਸਾਰਾ ਸਮਾਨ ਆਈਂ ਮਿਲੂਗਾ।
ਠੀਕ ਆ।
ਹਾਂ, ਨਵੀਂ ਬੈਟਰੀ ਆ ਵਿੱਚ ਇਹਦੇ ਕੰਪਨੀ ਦੀ ਬਾਈ, ਚੈੱਕ ਵੀ ਕਰਾ ਦਿੰਨੇ ਆ, ਕੋਈ ਗੱਲ ਨਹੀਂ, ਠੀਕ ਆ।
ਠੀਕ ਆ ਬਾਈ,
ਜਿਵੇਂ ਸਮਾਨ ਆਇਆ ਆਈਂ ਮਿਲੂਗਾ, ਜੋ ਬੈਂਪਰ, ਜੋ ਮੂਹਰਲੇ ਟਾਇਰਾਂ ਤੇ ਮਗਰਾੜ, ਸਾਰਾ ਕੁਛ ਨਾਲ ਦਾ ਆ। ਵੇਖ ਲਾ, ਆ ਨਵੀਂ ਬੈਟਰੀ ਆ ਇਹ ਵੀਰੇ।
ਜਮਾਂ ਨਵੀਂ ਬੈਟਰੀ। ਠੀਕ ਆ ਬਾਈ।
ਜੇ ਕੋਈ ਗਾਹਕ ਤੇਰੀ ਐਡ ਤੇ ਆਪਣੇ ਕੋਲੇ ਆਊ ਨਾ, ਆਈ ਸਮਾਨ ਮਿਲੂਗਾ ਨਾਲ।
ਠੀਕ ਆ, ਆ ਵੀ ਸਮਾਨ ਸਾਰਾ ਪੂਰਾ ਮਿਲੂਗਾ।
ਹਾਂ, ਪੂਰਾ ਮਿਲੂਗਾ।
ਠੀਕ ਆ, ਤੇ ਕੀ ਡਿਮਾਂਡ ਆ ਇਹਦੀ?
ਡਿਮਾਂਡ ਵੀਰੇ ਆਪਣੀ ਹੈਗੀ ਆ 99 ਮਾਡਲ ਦੀ 2,85,000 ਰੁਪਇਆ।
2,85,000 ਡਿਮਾਂਡ ਆ। ਤੇ ਜਿਹੜਾ ਕਰਕੇ ਆਉਂਦਾ ਵੀਡੀਓ ਸ਼ੇਅਰ,
ਡਿਮਾਂਡ ਆਪਣੀ। ਹਾਂ, ਜੇ ਕੋਈ ਵੀਡੀਓ ਸ਼ੇਅਰ ਕਰਕੇ ਆਉਂਦਾ ਤੇਰੀ ਵੀਡੀਓ ਤੇ ਮੇਰੇ ਕੋਲੇ ਗਾਹਕ ਚੱਲ ਕੇ ਆਉਂਦਾ, 2,70,000 ਦਾ ਟਰੈਕਟਰ ਦੇ ਦੂੰਗਾ ਵੀਰੇ।
ਠੀਕ ਆ, ਤੇ ਵਾਹ ਕੇ ਲਿਆਵੇ ਨਾ 100 ਰੁਪਏ।
ਮੈਂ ਨਾ ਬਾਈ ਇਹ ਟਰੈਕਟਰ ਤੇ ਆ ਮੇਰੀ ਯਾਰ ਫੁੱਲ ਗਾਰੰਟੀ ਆ, ਮੈਂ ਜ਼ਬਾਨ ਤੋਂ ਨਹੀਂ ਭੱਜਦਾ ਜਿਹੜੀ ਗੱਲ ਕਹਿਦਾ।
ਠੀਕ ਆ ਬਾਈ।
ਠੀਕ ਆ, ਸਰਵਿਸ ਵਗੈਰਾ ਆਪਣੀ ਨਵੀਂ ਹੋਈ ਹੁੰਦੀ ਆ, ਆਪਾਂ ਅੱਗੇ ਵੀ ਐਡ ਤੇ ਬੋਲਦੇ ਆ।
ਹਾਂਜੀ,
ਠੀਕ ਆ, ਜੇ ਕੋਈ ਗਾਹਕ ਨੂੰ ਵਹਿਮ ਪੈਂਦਾ ਬੰਦਾ ਦੂਰੀ ਯਾਰ ਸਰਵਿਸ ਕਰਾ ਲੇ, ਆਪਾਂ ਤੋਂ ਕੋਈ ਚੱਕਰ ਨਹੀਂਗਾ।
ਵੀ ਜਿਹੜਾ ਮਗਲੈਲ ਮਰਜ਼ੀ ਪਵਾ ਲੇ।
ਮੈਂ ਨਾ ਬਾਈ ਆਪਣੇ ਗਾਰੰਟੀ ਆ ਰਿਲਾਇੰਸ ਕੰਪਨੀ ਦਾ ਮੁਗਲੈਲ ਆਪਣੇ ਕੋਲ ਡਰਮ ਬਾਈ ਘਰੇ ਲਿਆਂਦੇ ਵੇ 4 ਡਰਮ।
ਠੀਕ ਆ ਬਾਈ।
ਠੀਕ ਆ, ਜੇ ਕੋਈ ਗਾਹਕ ਨੂੰ ਵਹਿਮ ਪੈਂਦਾ ਸਰਵਿਸ ਨਹੀਂ ਹੋਈ ਤੇ ਬੰਦਾ ਕੋਲੇ ਬਹਿ ਕੇ ਸਰਵਿਸ ਕਰਾ ਲੇ।
ਠੀਕ ਆ।
ਇੰਜਨ ਗੇਅਰ ਦੀ ਤਾਂ ਮੇਰੀ ਇੰਨੀ ਟਰੈਕਟਰ ਦੀ ਗਾਰੰਟੀ ਆ, ਇਹਦੇ ਬਿੱਲ ਲੈਫਟ ਲੂਟ ਦੇ ਸਾਰੇ ਨਾਲ ਬਾਈ ਬਿੱਲ ਦਿੱਤੇ ਆ ਬੰਦੇ ਨੇ।
ਠੀਕ ਆ ਬਾਈ।
ਆਪਣੇ ਮਿੱਤਰ ਤੋਂ ਟਰੈਕਟਰ ਆਇਆ ਇਹ, ਖਾਸ ਬੰਦੇ ਤੋਂ ਟਰੈਕਟਰ ਲਿਆ ਆਪਾਂ ਇਹ, ਤਾਂ ਇਹਨੂੰ ਇਹਦੀ ਗਾਰੰਟੀ ਭਰਦਾ ਟਰੈਕਟਰ ਦੀ ਮੈਂ।
ਠੀਕ ਆ ਬਾਈ। ਠੀਕ ਆ। ਅੱਗੇ।
ਰੰਗ ਪੇਂਟ ਦਾ ਇੱਕ ਵਾਰੀ ਜੋ ਬਾਰ ਲਾਈਟ ਲੱਗੀ ਆ ਸਾਰਾ ਕੁਝ ਇੱਕ ਵਾਰੀ ਛਤਰੀ ਤੇ ਕੈਮਰਾ ਮਾਰਦੀ ਅਨਮੋਲ ਵੀਰੇ, ਜਿਵੇਂ ਸਮਾਨ ਆਇਆ ਐਂ ਦਊਂਗਾ ਸਾਰਾ ਕੁਝ।
ਠੀਕ ਆ ਬਾਈ। ਠੀਕ ਆ ਬਾਈ।
ਹਾਂ,
ਅੱਗੇ ਆ ਗਿਆ ਬਾਈ ਜੀ ਫਾਰਮ 60,
ਫਾਰਮ 60 ਵੀਰੇ ਇਹ ਵੀ ਹਾਂ ਪੰਜਾਬ ਨੰਬਰ ਆ ਜੀ।
ਪੰਜਾਬ ਨੰਬਰ ਆ ਤੇ ਰੰਗ ਪੇਂਟ ਦੀ ਗੱਲ।
ਰੰਗ ਪੇਂਟ ਦੀ ਬਾਈ ਆਪਣੀ ਗਾਰੰਟੀ ਆ, ਪਹਿਲੀ ਪਾਰਟੀ ਤੋਂ ਟਰੈਕਟਰ ਲਿਆ, ਆਈਡੀ ਪ੍ਰੂਫ ਨਾਲ ਦੇ ਦਾਂਗੇ ਆਪਾਂ।
ਠੀਕ ਆ ਬਾਈ। ਠੀਕ ਆ।
ਬੰਦਿਆਂ ਦੇ ਘਰੇ ਵੀ ਪਤਾ ਕਰ ਸਕਦਾ ਗਾਹਕ ਵੀ ਵਾਕਈ ਤੇਥੋਂ ਬਾਈ ਇਹ ਟਰੈਕਟਰ ਲੈ ਕੇ ਗਿਆ। ਆਪਾਂ ਖੁਦ ਮਾਲਕ ਦਾ ਨਵਾਂ ਕਢਾਇਆ ਟਰੈਕਟਰ ਲੈ ਕੇ ਆਏ ਆ ਉਹਨਾਂ ਦਾ ਖੁਦ।
ਠੀਕ ਆ। ਫਸਟ ਓਨਰ ਆ,
ਹਾਂ, ਫਸਟ ਓਨਰ ਬਾਈ, ਚਿੱਪ ਵਾਲੀ ਕਾਪੀ ਇਹਦੀ।
ਚੈਪ ਵਾਲੀ ਆਰਸੀ ਆ।
ਹਾਂ, ਆਹ ਜੋ ਦੇਖ ਲਓ ਵੀ ਰੰਗ ਪੇਂਟ ਚੈੱਕ ਕਰਾ ਦੇ। ਹਾਂ, ਬੱਗਾ ਜ਼ਰੂਰ ਨਿਕਲਿਆ ਪੱਲਿਆਂ ਦਾ, ਪਰ ਆਪਾਂ ਰੰਗ ਨਹੀਂ ਮਾਰਿਆ, ਰੀਨਲ ਆ।
ਠੀਕ ਆ।
ਇਹਦੀਆਂ ਸਰਵਿਸ ਬਾਈ ਆਹ ਵੇਲਾ, ਲੈਫਟ ਫਿਲਟਰ ਨਵਾਂ ਲਾਇਆ, ਮੋਬਿਲ ਫਿਲਟਰ ਇੰਜਨ ਦਾ ਨਵਾਂ ਲਾਇਆ।
ਠੀਕ ਆ।
ਹੁਣ ਮੈਂ ਤੈਨੂੰ ਸਲਾਈ ਕੱਢ ਕੇ ਵੀ ਚੈੱਕ ਕਰਾਉਣਾ ਤੇਲ।
ਠੀਕ ਆ। ਠੀਕ ਆ ਬਾਈ।
ਅਗਲਾ ਕਹਿੰਦਾ ਖਣੀ ਯਾਰ ਐਡ ਤੇ ਬੰਦਾ ਉਹੀ ਕਹੀ ਜਾਂਦਾ ਸਰਵਿਸਾਂ ਹੋਈਆਂ ਕਿ ਨਹੀਂ ਹੋਈਆਂ। ਅਨਮੋਲ ਮੇਰਾ ਬਾਈ ਨਾ ਕੈਮਰਾ ਮਾਰ ਕੇ ਚੈੱਕ ਕਰਾ ਦੀ, ਅਗਲਾ ਤੈਨੂੰ ਵੀ ਕਹੂਗਾ ਕੋਈ ਅਨਮੋਲ ਐਡ ਪਾਈ ਜਾਂਦਾ ਵੀ ਯਾਰ ਕੋਈ ਸਰਵਿਸ ਦਾ ਚੈੱਕ ਕਰਾਉਂਦਾ ਨਹੀਂ। ਆਹ ਦੇਖ ਲਾ, ਵਾਕਈ ਨਵਾਂ ਨਾ ਤੇਲ।
ਠੀਕ ਆ। ਹਾਂ ਬਾਈ, ਸਰਵਿਸਾਂ
ਜਿਹੜੀ ਗੱਲ ਆਪਾਂ ਕਵਾਂਗੇ ਉਹ ਗੱਲ ਬਾਈ ਆਪਣੀ ਨਿਕਲੂਗੀ।
ਵੀ ਜਿਹੜਾ ਬਾਈ ਕੋਲੋਂ ਟਰੈਕਟਰ ਲਿਆਊਗਾ ਉਹਦੀ ਸਰਵਿਸ ਹੋਈ ਹੋਊਗੀ ਜਾਂ ਕਰਕੇ ਦੇਣਗੇ।
ਹਾਂ, ਹੋਈ ਮੂਹਰਲੀਆਂ ਹੱਬਾਂ ਹੁੱਬਾਂ ਗਲੀਸ ਹੋਈਆਂ ਹੁੰਦੀਆਂ ਬਾਈ ਆਪਣੇ ਟਰੈਕਟਰਾਂ ਦੀਆਂ।
ਠੀਕ ਆ। ਟਾਇਰ ਨਵੇਂ ਹੀ ਆ।
ਤੇ ਟਾਇਰ ਇਹਦੇ ਬਾਈ ਮੂਹਰਲੇ 90 ਪੈਸੇ ਆ, ਮਗਲੇ ਟਾਇਰਾਂ ਦੀ ਗੱਲ ਕਰਕੇ 70 ਪੈਸੇ ਕੰਪਨੀ ਦੇ ਜੀ।
ਹਾਂ ਬਾਈ। ਠੀਕ ਆ, 70% ਕੰਪਨੀ ਦੇ।
ਹਾਂ, 70% ਟਾਇਰ ਆ ਇਹਦੇ ਹਜੇ ਤੱਕ ਵੀਰੇ ਅਨਮੋਲ ਨਾ ਹਾਈ ਲੋ ਨਿਊਟਰਲ ਕਰੇ ਬਿਨਾ ਸੈਲਫ ਨਹੀਂ ਚੱਕਦਾ ਇਹ।
ਠੀਕ ਆ।
ਕੰਪਨੀ ਦੀ ਇਹਦੀ ਸੁੱਚ ਆਹ ਹਜੇ ਨਾਲ ਦੀ ਗੇਅਰ ਟਾਪੇ ਦੀ ਸੁੱਚ ਵੀ ਚੱਲਦੀ ਹੈ ਜੀ।
ਵੀ ਇੰਨਾ ਸੰਭਿਆ ਹੋਇਆ ਟਰੈਕਟਰ ਆ,
ਸਮਿਆ ਟਰੈਕਟਰ ਹੈ, ਜੇ ਹਾਈ ਲੋ ਨਿਊਟਰਲ ਕਰੇਗਾ ਤਾਂ ਸੈਲਫ ਚੱਕੂਗਾ, ਨਹੀਂ ਸਟਾਰਟ ਨਹੀਂ ਹੁੰਦਾ ਟਰੈਕਟਰ ਇਹ।
ਫੇਰ ਸਟਾਰਟ ਹੋਊਗਾ। ਆ ਨਵੇਂ ਮਾਡਲ ਵਾਂਗੂ।
ਹਾਂ, ਨਵੇਂ ਮਾਡਲ ਵਾਂਗੂ ਹਜੇ ਕੰਪਨੀ ਦੀ ਸੁੱਚ ਗੇਅਰ ਟਾਪੇ ਵਾਲੀ ਉਵੇਂ ਚੱਲਦੀ ਹੈ ਇਹ ਟਰੈਕਟਰ ਦੀ।
ਠੀਕ ਆ। ਠੀਕ ਆ।
ਹਾਂ ਵੇਖੀ ਬਾਈ, ਪੂਰਾ ਨਵਾਂ ਟਰੈਕਟਰ, PV 27 number ਹੈ, ਪਹਿਲੀ ਪਾਰਟੀ ਦਾ ਟਰੈਕਟਰ ਹੈ, ਨਵਾਂ ਟਰੈਕਟਰ ਕੋਰਾ ਜਿਹਨੂੰ ਕਹਿੰਦੇ ਜਮਾ ਕੋਰਾ।
ਠੀਕ ਆ। ਠੀਕ ਆ ਬਾਈ ਜੀ।
ਬੈਟਰੀ ਇਹਦੇ ਵਿੱਚ ਵੀ ਨਵੀਂ ਆ ਬਾਈ।
ਠੀਕ ਆ, ਨਵੀਂ ਬੈਟਰੀ।
ਹਾਂ, ਤੇ ਆ ਵੇਖੀ ਬਾਈ ਅਨਮੋਲ ਕੈਮਰਾ ਮਾਰ ਕੇ ਵਿੱਚੋਂ ਚੈੱਕ ਕਰਾਈ ਇੱਕ ਵਾਰੀ। ਆ ਜੋ ਕੰਪਨੀ ਦੀਆਂ ਸਟਿੱਪਾਂ, ਜੋ ਮੋਹਰਾਂ ਆ ਰੈਡੀਏਟਰ ਤੇ ਵੇਲੋ ਮੋਹਰ ਏਜੰਸੀ ਦੇ ਉੱਤੇ ਹਜੇ।
ਠੀਕ ਆ। ਠੀਕ ਆ।
ਜਿਹੜੀ ਗੱਲ ਬੋਲਾਂਗੇ ਉਹ ਗੱਲ ਨਿਕਲੂਗੀ। ਆ ਵੇਖ ਲੈ, ਬਾਡੀ ਲਾਈਨ ਦਾ ਟਰੈਕਟਰ ਜਮਾਂ ਨਵਾਂ ਪਿਆ।
ਠੀਕ ਆ ਬਾਈ ਜੀ।
ਹਾਂ, ਇੰਜਨ ਗੇਅਰ ਦੀ ਇਹਦੀ ਗਾਰੰਟੀ ਅਨਮੋਲ ਇੰਨੀ ਆ, ਜਿਹੜੀ ਗੱਲ 585 ਤੇ ਬੋਲਿਆ ਮੈਂ ਐਡ ਤੇ, ਉਹੀ ਗਾਰੰਟੀ ਇਹ ਤੇ ਆ।
ਹਾਂਜੀ।
ਬੰਦਾ 100 ਰੁਪਿਆ ਸੌਦਾ ਟੁੱਕ ਕੇ ਸਾਈ ਦੇ ਕੇ ਟਰੈਕਟਰ ਵਾਹ ਲੇ ਭਲਾ ਨਹੀਂ ਮੇਰਾ।
ਠੀਕ ਆ।
ਠੀਕ ਆ ਬਾਈ।
ਆਪਣੀ ਗਾਰੰਟੀ ਹੋਊ ਟਰੈਕਟਰ ਦੀ। ਨਗ ਦੇਖ ਲੈ, ਡੰਡਾ ਫੱਟੀ, ਛਤਰੀ, ਜੋ ਸਮਾਨ ਹੈਗਾ, ਹੁੱਕ ਐਡਜਸਟਮੈਂਟ ਵਾਲੀ ਲੱਗੀ ਹੈ ਤਾਂ ਠਾਂ ਵਾਲੀ।
ਠੀਕ ਆ ਬਾਈ, ਐਡਜਸਟੇਬਲ।
ਠੀਕ ਆ, ਹਾਂ। ਤੇ ਆਹ ਵੇਖ ਲੈ ਮਗਰਾੜ ਬਾਈ, ਬੇਦਾਗ ਆ, ਕਿਤੋਂ ਮਗਰਾੜਾਂ ਦੇ ਪੀਸ ਨਹੀਂ ਲੱਗਾ, ਨਾ ਰਿਪੇਅਰ ਹੋਇਆ, ਨਾ ਰੰਗ ਵੱਜਿਆ।
ਠੀਕ ਆ ਬਾਈ।
ਜੋ ਕਿਤੋਂ ਕੰਨੀਆਂ ਤੋਂ ਬੱਗਾ ਨਿਕਲਿਆ, ਰੰਗ ਨਿਕਲਿਆ ਵਾ, ਰੰਗ ਨਹੀਂ ਵੱਜਿਆ ਕਿਤੇ, ਬੰਦਾ ਹਿਸਾਬ ਕਰ ਸਕਦਾ ਟਰੈਕਟਰ ਦੀ।
ਠੀਕ ਆ। ਬਾਕੀ ਇੰਜਨ ਗੇਅਰ ਦੀ ਇਹਦੀ ਵੀ ਫੁੱਲ ਗਾਰੰਟੀ ਆ।
ਇੰਜਨ ਗੇਅਰ ਪੱਖੋਂ ਤਾਂ ਅਨਮੋਲ ਆ ਯਾਰ, ਆਪਾਂ ਮਾੜਾ ਟਰੈਕਟਰ ਲੈਂਦੇ ਨਹੀਂ ਵੀਰੇ ਯਾਰ।
ਠੀਕ ਆ ਬਾਈ।
ਆਹ ਲਿਫਟ ਪੰਪ ਨਵਾਂ ਲੱਗਿਆ ਪਹਿਲਾਂ ਹੀ, ਅਲਟੀਏਟਰ ਵੱਡਾ ਲੱਗਿਆ ਆਹ ਕਾਰ ਵਾਲਾ, ਠੀਕ ਆ, ਵੱਡਾ ਅਲਟੀਏਟਰ ਲਵਾਇਆ ਬੰਦਿਆਂ, 90 ਰੁਪਏ ਦਾ ਅਲਟੀਏਟਰ ਲੱਗਿਆ ਵਾ ਇਹ।
ਠੀਕ ਆ। ਤੇ ਹੁਣ ਆਪਾਂ ਇਹਦੇ ਰੇਟ ਦੀ ਗੱਲ ਕਰੀਏ ਫਾਰਮ 60 ਦੀ ਬਾਈ।
ਹਾਂ, ਇਹ ਫਾਰਮ 60 ਦੀ ਵੀਰੇ ਅਨਮੋਲ ਆਪਾਂ ਰੇਟ ਦੀ ਗੱਲ ਕਰੀਏ, ਮਾਡਲ ਹੈਗਾ 99, ਰੇਟ ਆਪਣਾ ਹੈਗਾ 2,15,000 ਰੁਪਿਆ।
ਠੀਕ ਆ। ਠੀਕ ਆ ਬਾਈ।
ਜੇ ਕੋਈ ਤੇਰੀ ਵੀਡੀਓ ਸ਼ੇਅਰ ਕਰਕੇ ਆਪਣੇ ਕੋਲੇ ਆਉਂਦਾ ਵੀਰ, ਕਹਦੇ ਵੀ ਅਨਮੋਲ ਦੀ ਵੀਡੀਓ ਤੇ ਤੇਰੇ ਕੋਲੇ ਪਹੁੰਚਿਆ, ਠੀਕ ਆ, 2 ਲੱਖ ਦਾ ਅਨਮੋਲ ਟਰੈਕਟਰ ਦੇ ਦਾਂਗੇ ਆਪਾਂ।
ਜੀ। ਠੀਕ ਆ।
15,000 ਰੁਪਿਆ ਤੇਰੇ ਮੂੰਹ ਚੋਂ ਇਹ ਝੋੜਾ ਦਾ ਮੈਂ ਹਾਂ ਕਰਤਾ।
ਮਾਨਤਾਨ ਫੁੱਲ ਕਰਤਾ।
ਜੇ ਕੋਈ ਗੱਲ ਨਹੀਂ, ਕੋਈ ਮੌਕੇ ਤੇ ਕੋਈ ਗੁੰਜਾਇਸ਼ ਨਿਕਲਦੀ ਹੋਈ ਇਹਦੇ ਵਿੱਚੋਂ ਕੱਢ ਦੂੰਗਾ ਕੋਈ, ਇਹ ਟਰੈਕਟਰ ਦੇ ਵਿੱਚੋਂ ਸੌਦੇ ਚੋਂ ਜੇ ਕੋਈ ਰਾਹਦਾਰੀ ਦਾ ਖਰਚਾ ਨਿਕਲਦਾ ਹੋਇਆ ਕੱਢ ਦੂੰ, ਕੋਈ ਗੱਲ ਨਹੀਂ।
ਠੀਕ ਆ। ਠੀਕ ਆ। ਠੀਕ ਆ ਬਾਈ। ਠੀਕ ਆ। ਤੇ ਨਿਕਲ ਜੂ।
ਪਰ ਮੇਰੇ ਕੋਲੇ ਗਾਹਕ ਬਾਈ ਕੰਡੀਸ਼ਨ ਪੱਖੋਂ ਤੇ ਚਲਾਈ ਪੱਖੋਂ ਗਾਹਕ ਮੈਨੂੰ ਨਿੰਦੂ ਨਾ ਮੇਰਾ ਟਰੈਕਟਰ ਆ ਕੇ, ਨਾ ਕੰਡੀਸ਼ਨ ਚ ਨਿੰਦੂ ਤੇ ਨਾ ਚਲਾਈ ਚ ਨਿੰਦੂ ਆ।
ਠੀਕ ਆ। ਠੀਕ ਆ ਬਾਈ। ਠੀਕ ਆ।
ਹਾਂ, ਜਿਹੜੀ ਗੱਲ ਆਪਾਂ ਸਰਵਿਸਾਂ ਦੀ ਉਹ ਆਪਾਂ ਚੈੱਕ ਵੀ ਕਰਾਤੀ, ਤੇ ਬੰਦਾ ਮੰਨ ਲਾ ਦੂਰੀ ਜੇ ਕੋਈ ਵਹਿਮ ਹੈ, ਦੂਰੀ ਵੀ ਸਰਵਿਸ ਕਰਾ ਲੇ ਬਹਿ ਕੇ ਕੋਲੇ।
ਵੀ ਇੰਨਾ। ਠੀਕ ਆ। ਠੀਕ ਆ। ਤੇ ਹੁਣ ਆਪਾਂ ਗੱਲ ਕਰੀਏ ਵੀ ਇਹ ਦੋਵੇਂ ਟਰੈਕਟਰ ਕਿਹੜੇ ਪਿੰਡ ਵਿਕਾਊ ਆ?
ਹਾਂ, ਇਹ ਪਿੰਡ ਬਾਈ ਜੀ ਸੁਖਾਨੰਦ, ਜ਼ਿਲ੍ਹਾ ਮੋਗਾ, ਭਾਈ ਭਗਤ ਦੇ ਨੇੜੇ ਪਿੰਡ ਮੇਰਾ ਸੁਖਾਨੰਦ ਆ ਜੀ।
ਠੀਕ ਆ ਜੀ। ਠੀਕ ਆ। ਤੇ ਨੰਬਰ ਬੋਲ।
ਨੰਬਰ 9417581582। ਇਹ ਨੰਬਰ ਤੇ ਵੀਰ ਕੋਈ ਵੀ ਕਿਸੇ ਨੇ ਜਾਣਕਾਰੀ ਲੈਣੀ ਹੋਵੇ ਦੋ ਟਰੈਕਟਰਾਂ ਦੀ, ਆਪਣੇ ਨਾਲ ਮੋਬਾਈਲ ਤੇ ਸੰਪਰਕ ਕਰ ਸਕਦੇ ਹੋ।
ਹੁਣ ਫਿਰ ਜ਼ਿੰਮੇਵਾਰੀ ਆ ਤੁਹਾਡੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ।
ਮੈਂ ਨਾ ਅਨਮੋਲ ਜਿਹੜੀ ਗੱਲ ਆਪਾਂ ਬੋਲੇ ਆ ਉਹ ਗੱਲ ਨੂੰ ਪਗਾਵਾਂਗੇ ਯਾਰ, ਹੋਰ ਦੱਸ।
ਬਸ ਠੀਕ ਆ।
ਹਾਂ।
ਵੀਡੀਓ ਨੂੰ ਕਰ ਦਿਓ ਸ਼ੇਅਰ। ਸੋ ਸਾਰਿਆਂ ਦਾ ਧੰਨਵਾਦ।